ਵੀ ਪੰਜਾਬ ਦੇ ਵਿੱਚ ਕੋਈ ਚੀਜ਼ ਰਹਿ ਸਕਦੀ ਹੈ, ਪਰ ਇੱਥੇ ਕੋਈ ਨਹੀਂ ਗੀ। ਆਹ ਦੇਖੋ ਇਧਰਲੇ ਪਾਸੇ ਚੁੱਲ੍ਹਾ, ਕੰਧੋਲੀ, ਸਾਗ, ਸਾਰਾ ਕੁਝ ਆ ਯਾਰ, A to Z ਚੀਜ਼ ਤਾਂ ਆਪਣੇ ਪੰਜਾਬ ਦੇ ਵਿੱਚੋਂ ਦੇਖਣ ਨੂੰ ਨਹੀਂ ਮਿਲਦੀ ਆ। ਦਰੀਆਂ ਬੁਣਨ ਵਾਲਾ ਸਿਸਟਮ ਸਿਰਾ ਕਰਵਾਇਆ ਪਿਆ, ਇਹ ਪੰਜਾਬੀਆਂ ਨੇ canada ਦੇ ਵਿੱਚ ਲਿਆਂਦਾ ਪਿਆ, ਸਿਰਾ ਗੱਲਬਾਤ ਆ। ਇਧਰਲੇ ਪਾਸੇ ਮੂੰਗਫਲੀਆਂ, ਰਿਉੜੀਆਂ, ਫਿਰ ਇਧਰਲੇ ਪਾਸੇ ਪਕੌੜੀਆਂ, ਲੱਡੂ, ਸ਼ੱਕਰਪਾਰੇ, ਭੁਜੀਆ ਬਦਾਨਾ ਤੇ ਗੱਚਕ ਤੇ ਬਾਕੀ ਆ ਮਰੂੰਡਾ ਮਰਾਂਡਾ। ਮੈਂ ਕਹਿੰਦਾ ਯਾਰ ਪੰਜਾਬ ਦੇ ਵਿੱਚ ਇੰਨਾ ਫੂਡ ਨਹੀਂ ਮਿਲਦਾ ਇੰਨਾ ਇੱਥੇ ਲਈ ਬੈਠੇ ਆ। ਇੱਕ ਗੱਲ ਮਿੱਤਰੋ ਪੰਜਾਬੀਆਂ ਦੀ ਮੰਨਣੀ ਪਊ ਵੀ ਜਿੱਥੇ ਭਾਵੇਂ ਸੱਤ ਸਮੁੰਦਰੋਂ ਪਾਰ ਬੈਠੇ ਹੋਣ, ਪਰ ਇਹ ਆਪਦਾ ਵਿਰਸਾ ਨਹੀਂ ਭੁੱਲਦੇ। ਆਪਣੇ ਪੰਜਾਬੀ ਆਪਦਾ ਵਿਰਸਾ ਨਹੀਂ ਭੁੱਲਦੇ। ਆਹ ਜਿਹੜਾ ਹੁਣ ਤੁਹਾਨੂੰ ਮੈਂ ਦ੍ਰਿਸ਼ ਦਿਖਾ ਰਿਹਾ, ਇਹ ਕੋਈ ਪੰਜਾਬ ਦਾ ਦ੍ਰਿਸ਼ ਨਹੀਂ ਹੈਗਾ ਵੀ ਤੁਸੀਂ ਕਹੀ ਜਾਓ ਇਹ ਪੰਜਾਬ ਦਾ ਦ੍ਰਿਸ਼ ਹੈ। ਇਹ ਬਈ ਸਰੀ, canada ਦੇ ਸਰੀ ਸ਼ਹਿਰ ਦੇ ਵਿੱਚ ਮਨਾਈਆਂ ਗਈਆਂ ਸੀ ਤੀਆਂ, ਜਿਵੇਂ ਕਿ ਅੱਜ ਅੱਜ ਦੇ ਟਾਈਮ 'ਚ ਆਪਣੇ ਪੰਜਾਬ ਦੇ ਵਿੱਚ ਮਨਾਈਆਂ ਜਾ ਰਹੀਆਂ। ਤਾਂ ਤੁਸੀਂ ਇਹ ਦੇਖ ਲਓ ਵੀ ਪੰਜਾਬ ਦੇ ਵਿੱਚ ਕੋਈ ਚੀਜ਼ ਰਹਿ ਸਕਦੀ ਹੈ, ਪਰ ਇੱਥੇ ਕੋਈ ਨਹੀਂ ਗੀ। ਆਹ ਦੇਖੋ ਇਧਰਲੇ ਪਾਸੇ ਚੁੱਲ੍ਹਾ, ਕੰਧੋਲੀ, ਸਾਗ, ਸਾਰਾ ਕੁਝ ਆ ਯਾਰ, A to Z। ਇਧਰਲੇ ਪਾਸੇ ਦਿਖਾ ਦਿਖਾਉਣਾ ਮੈਂ ਤੁਹਾਨੂੰ, ਸਿਰਾ ਗੱਲਬਾਤ ਹੋਈ ਪਈ ਆ ਮਿੱਤਰੋ। ਦੇਖ ਦੇਖ ਕੇ ਰੂਹ ਖੁਸ਼ ਹੁੰਦੀ ਆ ਵੀ ਯਾਰ canada ਦੇ ਵਿੱਚ ਤੁਸੀਂ ਇਹ ਦੇਖੋ ਵੀ ਪੰਜਾਬੀਆਂ ਨੇ ਗੋਰਿਆਂ ਨੂੰ ਵੀ ਪੰਜਾਬੀਆਂ ਵਰਗਾ ਕਰਤਾ। ਤੁਸੀਂ ਇਹ ਹਿਸਾਬ ਲਾ ਲਓ ਵੀ ਗੋਰੇ ਵੀ ਦੇਖ ਕੇ ਤਾਂ ਕਹਿੰਦੇ ਹੋਣਗੇ ਵੀ ਪੰਜਾਬੀਆਂ ਨੇ ਸਿਰਾ ਕਰਵਾਇਆ ਪਿਆ ਬਾਈ। ਉਧਰ ਜਾ ਕੇ ਪੰਜਾਬੀ ਆਪਣੇ ਮਨਾਉਂਦੇ ਆ ਤੀਆਂ ਦਾ ਤਿਉਹਾਰ, ਤੇ ਇੱਥੇ ਸਰੀ ਦੇ ਵਿੱਚ ਦਸ ਤਰੀਕ ਨੂੰ ਸੀਗਾ ਤੀਆਂ ਦਾ ਮੇਲਾ। ਤੇ ਤੁਸੀਂ ਦੇਖੋ ਇਧਰਲੇ ਪਾਸੇ ਸਿਰਹਾਣੇ ਸਰੂਣੇ ਪਏ ਆ, ਫੁਲਕਾਰੀਆਂ ਫੁਲਕੂਰੀਆਂ ਪਈਆਂ। ਚੈੱਕ ਕਰੋ ਯਾਰ ਕਿੰਨੀ ਘੈਂਟ ਗੱਲਬਾਤ ਆ। ਮੈਂ ਕਹਿੰਦਾ ਵਿਊ ਹੀ ਬੜਾ ਸੋਹਣਾ ਯਾਰ, A to Z ਆ, ਕਿਹੜੀ ਪੁਰਾਣੀ ਚੀਜ਼ ਇੱਥੇ ਨਹੀਂ ਹੈਗੀ। ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾਉਣਾ, ਮੰਜਾ ਪਿਆ, ਮੰਜੇ ਤੇ ਪੱਖੀਆਂ ਪਈਆਂ। ਮੰਜੇ ਵੀ ਇਹ ਕੋਈ ਮਾਮੂਲੀ ਮੰਜੇ ਨਹੀਂ ਹੈਗੇ, ਕਢਾਈ ਕਢੂਈ ਵਾਲੇ ਮੰਜੇ ਆ ਪੂਰੇ ਐਨ, ਜਿਹੜੇ ਕਿ ਪੂਰੇ ਐਨ ਵਿਰਸੇ ਨਾਲ ਜੋੜਦੇ ਆ ਆਪਾਂ ਨੂੰ। ਇਧਰਲੇ ਪਾਸੇ ਚੈੱਕ ਕਰੀ ਚੱਲੋ ਮਿੱਤਰੋ ਤੇ ਸ਼ੇਅਰ ਕਰੀ ਚਲੋ। ਜਵਾਕ ਵਾਲਾ ਝੂਲਾ ਆ ਗਿਆ, ਹੋਰ ਕਿੰਨੀਆਂ ਚੀਜ਼ਾਂ ਇਧਰਲੇ ਪਾਸੇ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ ਇਧਰਲੇ ਪਾਸੇ ਪੱਖੀਆਂ ਪੁੱਖੀਆਂ, ਚਾਦਰਾਂ ਚੂਦਰਾਂ, ਸਿਰਹਾਣਿਆਂ ਦੇ ਗਲਾਫ ਗਲੂਫ। ਆਹ ਦੇਖੋ ਇਧਰਲੇ ਪਾਸੇ ਪਿਆ ਨਾ, ਇਹ ਚੀਜ਼ ਤਾਂ ਆਪਣੇ ਪੰਜਾਬ ਦੇ ਵਿੱਚੋਂ ਦੇਖਣ ਨੂੰ ਨਹੀਂ ਮਿਲਦੀ ਆ। ਦਰੀਆਂ ਬੁਣਨ ਵਾਲਾ ਸਿਸਟਮ ਸਿਰਾ ਕਰਵਾਇਆ ਪਿਆ, ਇਹ ਪੰਜਾਬੀਆਂ ਨੇ canada ਦੇ ਵਿੱਚ ਲਿਆਂਦਾ ਪਿਆ, ਸਿਰਾ ਗੱਲਬਾਤ ਆ। ਤੇ ਬਾਕੀ ਇਹ ਛੋਟੀ ਜਿਹੀ ਵੀਡੀਓ ਮੈਨੂੰ ਆਈ ਸੀਗੀ ਬਾਹਰੋਂ, ਤੇ ਮੈਂ ਜ਼ਰੂਰ ਮੈਂ ਕਿਹਾ ਪਾਉਣੀ ਚਾਹੀਏ, ਆਪਾਂ ਦਿਖਾਈਏ ਵਿਰਸਾ ਯਾਰ। ਗੱਲਬਾਤ ਐਂਡ ਹੋਈ ਪਈ ਆ। ਤੇ ਇਹ ਗੱਲ ਤਾਂ ਪੰਜਾਬੀਆਂ ਦੀ ਮੰਨਣੀ ਪਊ ਵੀ ਪੰਜਾਬੀ ਵਿਰਸੇ ਨਾਲ ਜੁੜ ਕੇ ਰਹਿੰਦੇ ਆ। ਇਧਰਲੇ ਪਾਸੇ ਬਾਬੇ ਬੈਠੇ ਆ ਤੇ ਬਾਈ ਗੱਲਬਾਤ ਪੂਰੀ ਸਿਰਾ। ਇਧਰਲੇ ਪਾਸੇ ਮੂੰਗਫਲੀਆਂ, ਰਿਉੜੀਆਂ, ਫਿਰ ਇਧਰਲੇ ਪਾਸੇ ਪਕੌੜੀਆਂ, ਲੱਡੂ, ਸ਼ੱਕਰਪਾਰੇ, ਭੁਜੀਆ ਬਦਾਨਾ ਤੇ ਗੱਚਕ ਤੇ ਬਾਕੀ ਆ ਮਰੂੰਡਾ ਮਰਾਂਡਾ। ਮੈਂ ਕਹਿੰਦਾ ਯਾਰ ਪੰਜਾਬ ਦੇ ਵਿੱਚ ਇੰਨਾ ਫੂਡ ਨਹੀਂ ਮਿਲਦਾ ਇੰਨਾ ਇੱਥੇ ਲਈ ਬੈਠੇ ਆ। ਆ ਇਧਰਲੇ ਪਾਸੇ ਮੱਛਰਦਾਨੀ ਲੱਗੀ ਹੋਈ ਆ, ਮੰਜਾ ਪਿਆ ਤੇ ਪੂਰਾ ਪੰਜਾਬ ਵਸਿਆ ਹੋਇਆ ਬਾਈ। ਇਕੱਲਾ ਇੱਕ ਨਾਂ ਦਾ ਸਰੀ ਆ, ਉਹ ਸਾਰਾ ਪੰਜਾਬ ਆ। ਇਧਰਲੇ ਪਾਸੇ ਤੌੜਾ ਪਿਆ, ਉੱਤੇ ਗੜਬੀ ਪਈ ਆ। ਬਹੁਤ ਸੋਹਣਾ ਮਾਹੌਲ ਲੱਗਿਆ ਯਾਰ ਆਪਾਂ ਨੂੰ। ਤੁਸੀਂ ਦੱਸਿਓ, ਮੈਂ ਇਹ ਵੀਡੀਓ ਸਪੈਸ਼ਲ ਤਾਂ ਪਾਈ ਆ ਵੀ ਆਪਣੇ ਪੰਜਾਬੀਆਂ ਦੇ ਵਿਊ ਲੈਣ ਵਾਸਤੇ, ਵੀ ਤੁਹਾਨੂੰ ਪਸੰਦ ਆਇਆ ਬਾਈ, ਕਿਵੇਂ ਆ ਗੱਲਬਾਤ, ਓਕੇ ਆ। ਤੇ ਨੈਗੇਟਿਵ ਕਮੈਂਟ ਨਾ ਕਰਿਓ, ਕਿਉਂਕਿ ਕਈ ਥਾਂ ਆਪਾਂ ਨੈਗੇਟਿਵ ਕਮੈਂਟ ਕਰ ਦਿੰਦੇ ਆ, ਉਹ ਨਾ ਕਰਿਆ ਕਰੋ ਵੀਰ ਬਣ ਕੇ। ਤੇ ਬਾਕੀ ਇੱਧਰਲੇ ਪਾਸੇ ਕਾਂਟੇ ਕੂੰਟੇ ਆਪਾਂ ਨੂੰ ਘੈਂਟ ਲੱਗਾ, ਤੁਸੀਂ ਕਮੈਂਟਾਂ ਜ਼ਰੂਰ ਦੱਸਿਓ। ਧੰਨਵਾਦ।